ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਮੌਸਮ ਦੀ ਗੱਲ ਕਰਾਂਗੇ, ਯਾਨੀ ਕਿ 13 ਜਨਵਰੀ ਲੋਹੜੀ ਤੇ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ। ਮੌਸਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਆਪ ਜੀ ਨੂੰ ਲੋਹੜੀ ਦੇ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਹੁਣ ਚੱਲਦੇ ਹਾਂ ਜੀ ਸਿੱਧਾ ਸੈਟਲਾਈਟ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਗੱਲ ਕਰਦੇ ਹਾਂ ਅੱਜ ਦੇ ਮੌਸਮ ਦੀ ਕਿ ਸ਼ਾਮ ਤੱਕ ਮੌਸਮ ਕਿਵੇਂ ਦਾ ਰਹਿ ਸਕਦਾ ਜੀ। ਸਕਰੀਨ ਤੇ ਦੇਖ ਸਕਦੇ ਹੋ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ। ਬੱਦਲਵਾਈ ਲਗਭਗ ਸਾਰੇ ਪੰਜਾਬ ਦੇ ਉੱਤੇ ਬਣੀ ਹੋਈ ਹੈ ਤੇ ਕਿਤੇ ਕਿਤੇ ਆਪਣੇ ਜ਼ਮੀਨੀ ਲੈਵਲ ਤੇ ਵੀ ਅੱਜ ਜਿਹੜੀ ਧੁੰਦ ਵੇਖਣ ਨੂੰ ਮਿਲ ਰਹੀ ਹੈਗੀ ਹੈ। ਮੌਸਮ ਵਿਭਾਗ ਵੱਲੋਂ ਰੈੱਡ ਅਲਰਟ ਜਾਰੀ ਕੀਤੇ ਗਏ ਨੇ ਜੀ, ਠੰਡੇ ਦਿਨ ਜਿਹੜੇ ਆ ਦਰਜ ਹੋਣਗੇ। ਸੋ ਅੱਜ ਕੋਲਡ ਦਾ ਅਲਰਟ ਹੈ, ਪਲੱਸ ਸੀਤ ਲਹਿਰ, ਪਲੱਸ ਜਿਹੜਾ ਜਾਂ ਤੁਸੀਂ ਦੇਖ ਸਕਦੇ ਹੋ ਸੰਘਣੀ ਧੁੰਦ ਦਾ ਅਲਰਟ ਹੈ ਜਿਹੜਾ ਜਾਰੀ ਕੀਤਾ ਗਿਆ ਸੀ। ਸੋ ਅੱਜ ਲਗਭਗ ਸਾਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਬੱਦਲਵਾਈ ਵਾਲਾ ਇਹ ਸ਼ਾਮ ਤੱਕ ਬਣਿਆ ਰਹਿ ਸਕਦਾ ਜੀ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਜਿਹੜੀ ਆ ਧੁੱਪ ਚੜ੍ਹਦੀ ਵੀ ਵੇਖੀ ਜਾਏਗੀ ਸਵੇਰ ਤੋਂ, ਪਰ ਜਿਹੜੀ ਹੈ ਜ਼ਿਆਦਾਤਰ ਖੇਤਰਾਂ ਦੇ ਵਿੱਚ ਇਹ ਬੱਦਲਵਾਈ ਪਲੱਸ ਧੁੰਦ ਜਿਹੜੀ ਵੇਖਣ ਨੂੰ ਮਿਲ ਰਹੀ ਹੈ। ਤੇ ਅੱਜ ਜੋ ਅਲਰਟ ਜਾਰੀ ਕੀਤੇ ਗਏ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਸਕਰੀਨ ਤੇ ਦੇਖ ਸਕਦੇ ਹੋ। ਵੈਸੇ ਮੌਸਮ ਆਪਣਾ ਸਾਫ਼ ਹੀ ਹੈ, ਮਤਲਬ ਕਿ ਬੱਦਲਵਾਈ ਵਾਲਾ ਜਿਹੜਾ ਮਾਹੌਲ ਹੈ ਬਣਿਆ ਹੋਇਆ ਤੇ ਧੁੰਦ ਜਿਹੜੀ ਆ ਬਣੀ ਹੋਈ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਰੈੱਡ ਅਲਰਟ ਜਿਹੜੇ ਨੇ ਜਾਰੀ ਕੀਤੇ ਗਏ ਨੇ 13 ਤਰੀਕ ਨੂੰ। ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਪਲੱਸ ਸੀਤ ਲਹਿਰ ਦੇ ਅਲਰਟ ਜਿਹੜੇ ਨੇ ਜਾਰੀ ਕੀਤੇ ਗਏ ਨੇ। ਤੁਹਾਨੂੰ ਜਿਹੜੇ ਆ ਵੱਖ-ਵੱਖ ਕੰਪਨੀਆਂ ਵੱਲੋਂ ਜਿਹੜੇ ਮੈਸੇਜ ਤੁਹਾਨੂੰ ਆ ਰਹੇ ਹੋਣੇ ਆ ਕਿ ਆਪਣਾ ਧਿਆਨ ਰੱਖੋ, ਤੇ ਕੋਲਡ ਵੇਵ ਦਾ ਜਿਹੜਾ ਅਲਰਟ ਹੈ, ਰੈੱਡ ਅਲਰਟ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ ਪੰਜਾਬ ਤੇ ਹਰਿਆਣਾ ਦੋਨਾਂ ਸੂਬਿਆਂ ਦੇ ਵਿੱਚ। ਕੁੱਲ ਮਿਲਾ ਕੇ ਜੀ ਮੌਸਮ ਆਪਣਾ ਸਾਫ਼ ਨਹੀਂ ਰਹੇਗਾ, ਕੁਝ ਖੇਤਰਾਂ ਦੇ ਵਿੱਚ ਧੁੱਪ ਚੜ੍ਹ ਸਕਦੀ ਹੈ ਤੇ ਬਾਕੀ ਜ਼ਿਆਦਾਤਰ ਖੇਤਰਾਂ ਦੇ ਵਿੱਚ ਪੰਜਾਬ ਦੇ ਧੁੰਦ ਪਲੱਸ ਬੱਦਲਵਾਈ ਜਿਹੜੀ ਹੈ ਬਣੀ ਰਹੇਗੀ। ਸੋ ਇਹ ਸੀਗੀ ਜੀ ਅੱਜ ਦੀ ਮੌਸਮ ਅਪਡੇਟ। ਤੇ ਅੱਜ ਰਾਤ ਵੀ ਮੌਸਮ ਇਸੇ ਤਰ੍ਹਾਂ ਦਾ ਰਹੇਗਾ, ਸੀਤ ਲਹਿਰ ਜਾਰੀ ਰਹੇਗੀ ਜੀ ਤੇ 1-2 ਡਿਗਰੀ ਦੀ ਟੈਂਪਰੇਚਰ ਦੀ ਗਿਰਾਵਟ ਹੈ ਜਿਹੜੀ ਉਹ ਦਰਜ ਕੀਤੀ ਜਾ ਸਕਦੀ ਹੈ। ਤੇ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਬਣਿਆ ਹੋਇਆ ਤੇ ਆਪਣਾ ਕਮੈਂਟ ਜਿਹੜਾ ਉਹ ਜ਼ਰੂਰ ਸਾਂਝਾ ਕਰਿਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ, ਸ਼ੁਕਰੀਆ।